ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਕ੍ਰੀਮੀ ਮਸਾਲੇਦਾਰ ਮਿਕਸ ਵੈਜ ਸਬਜ਼ੀ। ਇਹ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਤੇ ਮੈਂ ਕਿੱਦਾਂ ਬਣਾ ਰਹੀ ਹਾਂ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਸਭ ਤੋਂ ਪਹਿਲਾਂ ਸਬਜ਼ੀਆਂ ਦੇਖ ਲੈਂਦੇ ਹਾਂ ਜਿਹੜੀਆਂ ਜਿਹੜੀਆਂ ਮੈਂ ਇੱਥੇ ਲਈਆਂ ਹੋਈਆਂ। ਮੈਂ ਬੀਨਸ ਲਈ ਹੋਈ ਹੈ ਲੰਬੇ ਲੰਬੇ ਟੁਕੜਿਆਂ ਦੇ ਵਿੱਚ ਕੱਟੀ ਹੋਈ, ਗਾਜਰਾਂ ਵੀ ਲੰਬੇ ਲੰਬੇ ਟੁਕੜਿਆਂ 'ਚ ਕੱਟ ਕੀਤੀਆਂ ਹੋਈਆਂ ਲਈਆਂ ਹੋਈਆਂ, ਨਾਲ ਹੀ ਸ਼ਿਮਲਾ ਮਿਰਚ ਤੇ ਸੋਇਆਬੀਨ ਦੀਆਂ ਬੜੀਆਂ ਲਈਆਂ, ਇਹਨਾਂ ਨੂੰ ਮੈਂ ਉਬਾਲ ਲਿਆ। ਸਬਜ਼ੀਆਂ ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਹੋਰ ਲੈਣੀਆਂ ਚਾਹੋ ਤੇ ਹੋਰ ਵੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਮਸਾਲਾ ਤਿਆਰ ਕਰਾਂਗੇ ਤੇ ਇਹਦੇ ਲਈ ਸਭ ਤੋਂ ਪਹਿਲਾਂ ਤੇਲ ਗਰਮ ਕਰਨਾ ਵੱਡੇ 2 ਚਮਚ। ਇਹਦੇ ਵਿੱਚ ਜੀਰਾ ਪਾਵਾਂਗੇ ਅੱਧਾ ਚਮਚ, ਦੋ ਪਾਵਾਂਗੇ ਤੇਜ਼ ਪੱਤਾ। ਇਹਨਾਂ ਨੂੰ ਹਲਕੇ ਜਿਹੇ ਫਰਾਈ ਕਰਾਂਗੇ, ਫਿਰ ਇਹਦੇ ਵਿੱਚ ਪਾਵਾਂਗੇ ਸਾਬਤ ਲਸਣ ਦੀਆਂ ਕਲੀਆਂ, ਇੱਕ ਮੁੱਠੀ ਦੇ ਕਰੀਬ ਇਹ ਸਾਬਤ ਲਸਣ ਆ। ਇਹਦੇ ਨਾਲ ਹੀ ਅਦਰਕ ਪਾ ਦੇਵਾਂਗੇ ਤੇ ਨਾਲ ਇਹਦੇ ਵਿੱਚ ਪਿਆਜ਼ ਤੇ ਹਰੀਆਂ ਮਿਰਚਾਂ ਜਿਹੜੀਆਂ ਇਹ ਵੀ ਪਾ ਦੇਵਾਂਗੇ ਤੇ ਇਹਨਾਂ ਨੂੰ ਹਲਕਾ ਜਿਹਾ ਪਕਾਉਣਾ, ਜ਼ਿਆਦਾ ਨਹੀਂ ਇਹਨੂੰ ਪਕਾਉਣਾ, ਹਲਕਾ ਜਿਹਾ ਇਹਨਾਂ ਨੂੰ ਪਕਾਉਣਾ ਤਾਂ ਕਿ ਇਹਨਾਂ ਦਾ ਜਿਹੜਾ ਆ ਹਲਕਾ ਜਿਹਾ ਕਲਰ ਜਿਹੜਾ ਉਹ ਚੇਂਜ ਹੋ ਜਾਏ, ਬਸ ਇੰਨਾ ਕੁ ਇਹਨਾਂ ਨੂੰ ਪਕਾਉਣਾ। ਫਿਰ ਇਹਦੇ ਵਿੱਚ ਪਾ ਦਿੰਦੇ ਹਾਂ ਟਮਾਟਰ। ਟਮਾਟਰ ਪਾਉਣ ਦੀ ਜਿਹੜੀ ਵੀਡੀਓ ਇਹ ਮੈਂ ਕਲਿੱਕ ਕਰਨਾ ਭੁੱਲ ਗਈ ਸੀ, ਇਸ ਕਾਰਨ ਇਹ ਮੈਂ ਤੁਹਾਨੂੰ ਦਿਖਾ ਨਹੀਂ ਸਕੀ ਤੇ ਇਹ ਮੈਂ ਬਾਅਦ ਵਿੱਚ ਤੁਹਾਨੂੰ ਦਿਖਾ ਰਹੀ ਹਾਂ। ਤੇ ਇਹਦੇ ਨਾਲ ਹੀ ਇਹਦੇ ਵਿੱਚ ਮੈਂ ਕਾਜੂ ਤੇ ਬਦਾਮ ਵੀ ਪਾਏ ਹੋਏ ਆ। ਬਦਾਮ ਜਿਹੜੇ ਮੈਂ ਨਿਊਟਰੀ ਦੇ ਨਾਲ ਹੀ ਉਬਾਲ ਲਏ ਸੀ, ਇਹਨਾਂ ਦੇ ਜਿਹੜੇ ਛਿਲਕੇ ਮੈਂ ਅਲੱਗ ਕਰ ਲਏ ਸੀ। ਹੁਣ ਆਪਾਂ ਇਹ ਜਿਹੜਾ ਮਸਾਲਾ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਪਕਾਵਾਂਗੇ ਜਦੋਂ ਤੱਕ ਟਮਾਟਰ ਸੌਫਟ ਨਹੀਂ ਹੋ ਜਾਂਦੇ ਉਦੋਂ ਤੱਕ। ਮਸਾਲਾ ਸਾਡਾ ਪੱਕ ਚੁੱਕਿਆ, ਤੇਜ਼ ਪੱਤਾ ਜਿਹੜੇ ਸੀ ਮੈਂ ਕੱਢ ਦਿੱਤੇ ਆ। ਹੁਣ ਇਹ ਮਸਾਲਾ ਜਿਹੜਾ ਇਹਨੂੰ ਠੰਡਾ ਕਰ ਲੈਂਦੇ ਹਾਂ ਤੇ ਉਦੋਂ ਤੱਕ ਇੱਕ ਮਸਾਲਾ ਹੋਰ ਬਣਾ ਕੇ ਤਿਆਰ ਕਰ ਲੈਂਦੇ ਹਾਂ ਕੌਲੀ ਦੇ ਵਿੱਚ ਅਲੱਗ ਤੋਂ, ਤੇ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਕੌਲੀ ਦੇ ਵਿੱਚ ਮੈਂ ਅੱਧੀ ਕੁ ਕੌਲੀ ਮਲਾਈ ਜਿਹੜੀ ਇਹ ਪਾਈ ਹੋਈ ਹੈ ਤੇ ਆਪਾਂ ਇਹਦੇ ਵਿੱਚ ਪਾਣੇ ਹੁਣ ਕੁਝ ਮਸਾਲੇ। ਅੱਧਾ ਚਮਚ ਮੈਂ ਪਾ ਰਹੀ ਹਾਂ ਧਨੀਆ ਪਾਊਡਰ ਦਾ, ਅੱਧੇ ਚਮਚ ਨਾਲੋਂ ਘੱਟ ਮੈਂ ਪਾ ਰਹੀ ਹਾਂ ਇਹਦੇ ਵਿੱਚ ਹਲਦੀ ਪਾਊਡਰ। ਇਹਦੇ ਨਾਲ ਹੀ ਪਾਵਾਂਗੇ ਸਵਾਦ ਅਨੁਸਾਰ ਨਮਕ ਤੇ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ। ਇਹ ਸਾਰੇ ਮਸਾਲੇ ਜਿਹੜੇ ਆਪਾਂ ਮਲਾਈ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਣੇ ਆ। ਮਲਾਈ ਦੀ ਜਗ੍ਹਾ ਤੁਸੀਂ ਦਹੀਂ ਵੀ ਜਿਹੜਾ ਉਹ ਲੈ ਸਕਦੇ ਹੋ, ਪਰ ਦਹੀਂ ਜਿਹੜਾ ਲੈਣਾ ਉਹ ਖੱਟਾ ਨਹੀਂ ਹੋਣਾ ਚਾਹੀਦਾ। ਔਰ ਜਿਹੜੀ ਮਲਾਈ ਲੈਣੀ ਹੈ ਤੁਸੀਂ ਫਰੈਸ਼ ਲੈਣੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਮਸਾਲਿਆਂ ਦੇ ਵਿੱਚ। ਮਲਾਈ ਤੇ ਮਸਾਲੇ ਜਿਹੜੇ ਇੱਕ ਸਾਰ ਆਪਾਂ ਕਰ ਲੈਣੇ ਆ। ਹੁਣ ਫਿਰ ਤੋਂ ਮੈਂ ਉਸੇ ਕੜਾਹੀ ਦੇ ਵਿੱਚ ਪਾ ਰਹੀ ਹਾਂ ਵੱਡੇ 2 ਚਮਚ ਤੇਲ, ਤੇ ਤੇਲ ਨੂੰ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਵਾਂਗੇ। ਤੇਲ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਗਿਆ, ਹੁਣ ਆਪਾਂ ਜਿਹੜੀਆਂ ਕੱਟੀਆਂ ਹੋਈਆਂ ਸਬਜ਼ੀਆਂ ਸਾਰੀਆਂ ਇਹਦੇ ਵਿੱਚ ਪਾ ਦੇਣੀਆਂ ਤੇ ਸਬਜ਼ੀਆਂ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਨਾ। 5 ਕੁ ਮਿੰਟ ਤੱਕ ਇਹਨਾਂ ਨੂੰ ਮੀਡੀਅਮ ਗੈਸ ਦੇ ਉੱਤੇ ਜਿਹੜਾ ਫਰਾਈ ਕਰਨਾ। ਇਸ ਤਰੀਕੇ ਦੇ ਨਾਲ ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਮੇਰੇ ਇਸ ਦੱਸੇ ਤਰੀਕੇ ਦੇ ਨਾਲ ਇਹ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਤੇ ਜਦੋਂ ਤੱਕ ਇਹ ਸਬਜ਼ੀਆਂ ਜਿਹੜੀਆਂ ਇਹ ਫਰਾਈ ਹੋ ਰਹੀਆਂ, ਉਦੋਂ ਤੱਕ ਆਪਾਂ ਜਿਹੜਾ ਮਸਾਲਾ ਹੈ ਉਹ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਪੀਸ ਲੈਂਦੇ ਹਾਂ। ਮਸਾਲਾ ਜਿਹੜਾ ਠੰਡਾ ਹੋ ਗਿਆ ਹੈ। ਜੇਕਰ ਤੁਹਾਨੂੰ ਲੱਗੇ ਕਿ ਪਾਣੀ ਦੀ ਜ਼ਰੂਰਤ ਹੈ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਜਿਹੜਾ ਉਹ ਵੀ ਪਾ ਸਕਦੇ ਹੋ।
ਤੇ ਮਸਾਲਾ ਆਪਾਂ ਪੀਸ ਕੇ ਤਿਆਰ ਕਰ ਲਿਆ ਆ। ਹੁਣ ਆਪਾਂ ਚੱਲਦੇ ਹਾਂ ਫਿਰ ਤੋਂ ਗੈਸ ਵੱਲ। ਸਬਜ਼ੀਆਂ ਜਿਹੜੀਆਂ ਫਰਾਈ ਹੋ ਚੁੱਕੀਆਂ, ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਦਾ ਰੰਗ ਜਿਹੜਾ ਬਦਲ ਗਿਆ ਆ। ਹੁਣ ਆਪਾਂ ਜਿਹੜਾ ਮਸਾਲਾ ਪੀਸਿਆ, ਇਹ ਆਪਾਂ ਇਹਦੇ ਵਿੱਚ ਪਾ ਦੇਣਾ। ਮਸਾਲਾ ਪਹਿਲੇ ਤੋਂ ਹੀ ਪੱਕਿਆ ਹੋਇਆ, ਇਸ ਕਾਰਨ ਇਹਨੂੰ ਪਕਾਉਣ ਦੀ ਜ਼ਿਆਦਾ ਜ਼ਰੂਰਤ ਜਿਹੜੀ ਹੈ ਨਹੀਂ ਹੈ। ਤੇ ਜਿਹੜਾ ਕੌਲੀ ਵਿੱਚ ਮਿਕਸ ਕੀਤਾ ਹੋਇਆ ਮਸਾਲਾ ਮਲਾਈ ਦੇ ਵਿੱਚ, ਉਹ ਵੀ ਆਪਾਂ ਇਹਦੇ ਵਿੱਚ ਪਾ ਦੇਣਾ। ਤੇ ਮਸਾਲੇ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਸਬਜ਼ੀ ਦੇ ਵਿੱਚ ਜਿਹੜੇ ਮਿਕਸ ਕਰਨੇ ਆ ਤੇ ਫਿਰ ਇਹਨੂੰ 5 ਤੋਂ 6 ਮਿੰਟ ਲਈ ਜਿਹੜਾ ਆ ਪਕਾਉਣਾ ਆ, ਤਾਂ ਕਿ ਸਾਰੇ ਮਸਾਲਿਆਂ ਦਾ ਫਲੇਵਰ ਜਿਹੜਾ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਆ ਜਾਏ ਔਰ ਸਬਜ਼ੀ ਸਾਡੀ ਬਹੁਤ ਹੀ ਟੇਸਟੀ ਜਿਹੀ ਬਣ ਕੇ ਤਿਆਰ ਹੋਏ। 5-6 ਮਿੰਟ ਲਈ ਮੈਂ ਸਬਜ਼ੀ ਜਿਹੜੀ ਹੈ ਪਕਾ ਲਈ ਹੈ। ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ। ਇਹਦੇ ਨਾਲ ਇਹਦੇ ਵਿੱਚ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ ਤੇ ਗਰਮ ਮਸਾਲਾ ਪਾਵਾਂਗੇ 1/4 ਚਮਚ। ਤੇ ਬਸ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਤੇ ਸਬਜ਼ੀ ਸਾਡੀ ਬਹੁਤ ਹੀ ਜ਼ਿਆਦਾ ਟੇਸਟੀ, ਕ੍ਰੀਮੀ, ਮਸਾਲੇਦਾਰ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ। ਸਰਦੀਆਂ ਦਾ ਸੀਜ਼ਨ ਹੈ, ਹਰੀਆਂ ਹਰੀਆਂ ਸਬਜ਼ੀਆਂ ਦਾ ਸੀਜ਼ਨ ਹੈ ਤੇ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਇਹਨੂੰ ਤੁਸੀਂ ਰੋਟੀ ਦੇ ਨਾਲ, ਪੂਰੀ ਦੇ ਨਾਲ, ਪਰੌਂਠੇ ਦੇ ਨਾਲ ਖਾ ਕੇ ਦੇਖਿਓ, ਬਹੁਤ ਹੀ ਵਧੀਆ ਲੱਗਦੀ ਹੈ। ਤੇ ਮੇਰੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਮੇਰੇ ਚੈਨਲ Punjabi masala tadka ਨੂੰ ਸਬਸਕ੍ਰਾਈਬ ਕੀਤੇ ਬਗੈਰ ਨਾ ਜਾਇਓ। ਇਹ ਦੇਖੋ, ਦੇਖਣ ਵਿੱਚ ਹੀ ਸਬਜ਼ੀ ਜਿਹੜੀ ਕਿੰਨੀ ਵਧੀਆ ਲੱਗ ਰਹੀ ਹੈ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।